ਦੋਸਤੋ, ਤੁਸੀਂ ਜੁੜੇ ਹੋ Fazilka 24 ਚੈਨਲ, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜੋਧਾ ਭੈਣੀ, ਜਿੱਥੇ ਕਿ ਸਰਕਾਰ ਦੀ ਤਰਫੋਂ ਫੀਡ ਲਿਆਂਦੀ ਗਈ ਹੈ। ਮੇਰੇ ਪਿੱਛੇ ਦੇਖ ਸਕਦੇ ਹੋ, ਫੀਡ ਦੀ ਟਰਾਲੀ ਆਈ ਹੈਗੀ ਹੈ, ਜੋ ਪਿੰਡ ਜੋਧਾ ਭੈਣੀ ਦੇ ਜਿੰਨੇ ਹੜ੍ਹ ਪ੍ਰਭਾਵਿਤ ਪਰਿਵਾਰ ਹੋਏ ਆ, ਉਹਨਾਂ ਨੂੰ ਇੱਕ ਇੱਕ ਗੱਟਾ ਫੀਡ ਦਾ ਵੰਡਿਆ ਜਾਣਾ ਹੈ। ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਪਿੰਡ ਦੇ ਲੋਕ ਇਕੱਠੇ ਹੋਏ ਆ। ਜੋ ਬਲਾਕ ਜਲਾਲਾਬਾਦ ਦੇ ਪ੍ਰਧਾਨ ਹੈਗੇ ਆ ਗਣੇਸ਼ ਸਿੰਘ, ਜੋ ਸਰਪੰਚਾਂ ਦੇ ਪ੍ਰਧਾਨ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਥੋਂ ਦੇ ਲੋਕ ਵੀ ਆਪਣੇ ਨਾਲ ਮੌਜੂਦ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਜੀ ਸਰਪੰਚ ਸਾਹਿਬ, ਕਿੰਨੇ ਗੱਟੇ ਫੀਡ ਦੇ ਲੈ ਕੇ ਆਏ ਹੋ?
ਸਰ, ਫੀਡ ਜਿਹੜਾ ਅੱਜ ਪਿੰਡ ਜੋਧਾ ਭੈਣੀ ਨੂੰ ਜਿਹੜੀ ਅਸੀਂ ਅੱਜ ਪ੍ਰੋਵਾਈਡ ਕਰਵਾਈ ਹੈ, ਲਗਭਗ 160 ਗੱਟੇ ਦੀ, ਜਿਹੜੀ ਇੱਕ ਟਰਾਲੀ ਅਸੀਂ ਪਿੱਛੇ ਬੰਨ੍ਹ ਕੇ ਆਏ ਹਾਂ, ਜਿਹਦੇ ਵਿੱਚ ਕੁਝ ਪਰਿਵਾਰ ਢਾਣੀ ਮਾਨ ਸਿੰਘ ਵਾਲੇ ਦੇ ਵੀ ਆਏ ਹੜ੍ਹ ਪ੍ਰਭਾਵਿਤ ਨੇ।
ਰਿਸ਼ਪਾਲ ਬਾਜ ਸਿੰਘ।
ਜੀ।
ਰਿਸ਼ਪਾਲ ਸਿੰਘ ਬਾਜ ਸਿੰਘ।
ਇੱਕ ਇੱਕ ਪਰਿਵਾਰ ਨੂੰ ਜਿਹੜੀ ਹੈਗੀ ਹੈ, ਮੈਂ ਖੁਦ ਮੌਕੇ ਤੇ ਆ ਕੇ ਜਿਹੜੀ ਹੈਗੀ ਹੈ, ਇੱਕ ਇੱਕ ਪਰਿਵਾਰ ਨੂੰ ਜਿਹੜੀ ਹੈਗੀ ਹੈ, ਉਹ ਵੰਡ ਤੋਂ ਪੂਰੀ ਕਰਵਾ ਕੇ ਜਾ ਰਿਹਾ।
ਜੀ।
ਔਰ ਇਹ ਜਿਹੜਾ ਸਾਨੂੰ ਰਾਸ਼ਨ ਜਿਹੜੀ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਉਹਨਾਂ ਦੀ ਟੀਮ ਦੇ ਮੈਂਬਰ ਜਿਹੜੇ ਹੈਗੇ ਨੇ, ਸਾਡੇ ਮਾਨਯੋਗ MLA ਹਲਕਾ ਜਗਦੀਪ ਕੰਬੋਜ ਗੋਲਡੀ ਜੀ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਪਿੰਡ ਪਿੰਡ ਜਿਹੜਾ ਹੈਗਾ, ਜਿੰਨੇ ਪਿੰਡ ਹੜ੍ਹ ਪ੍ਰਭਾਵਿਤ ਨੇ, ਉਹਨਾਂ ਨੂੰ ਜਿਹੜਾ ਅਸੀਂ ਰਾਸ਼ਨ, ਜਿਹੜਾ ਹਰੇਕ ਤਰ੍ਹਾਂ ਦਾ ਰਾਸ਼ਨ ਹੈ, ਜਿਸ ਤਰ੍ਹਾਂ ਫੀਡ, ਸਾਈਲੇਜ ਜਿਹੜਾ ਚਾਰਾ ਹੈ, ਜਾਂ ਜਿਸ ਤਰ੍ਹਾਂ ਚੋਕਰ ਆਇਆ ਸੀ ਔਰ ਰਾਸ਼ਨ ਕਿੱਟ ਜਿਹੜੀ ਹੈਗੀ ਹੈ, ਉਹ ਹਰੇਕ ਪਰਿਵਾਰ ਨੂੰ, ਲੋੜਵੰਦ ਜ਼ਰੂਰਤਮੰਦ ਪਰਿਵਾਰ ਨੂੰ ਜਿਹੜੀ ਹੈਗੀ ਹੈ, ਅਸੀਂ ਘਰ ਘਰ ਜਾ ਕੇ ਪ੍ਰੋਵਾਈਡ ਕਰਵਾ ਰਹੇ ਹਾਂ। ਪੰਜਾਬ ਸਰਕਾਰ ਨੇ ਜਿਹੜਾ ਹੈਗਾ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ, ਹੜ੍ਹ ਪ੍ਰਭਾਵਿਤ ਜਿੰਨੇ ਪਰਿਵਾਰ ਬੈਠੇ ਨੇ ਬਾਰਡਰ ਏਰੀਆ ਤੇ ਜੀ।
ਸਰਪੰਚ ਸਾਹਿਬ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਹੜ੍ਹ ਪ੍ਰਭਾਵਿਤ ਪੂਰਾ ਅੱਧਾ ਪੰਜਾਬ ਹੀ ਹੋਇਆ ਹੈਗਾ। ਤੁਸੀਂ ਜਲਾਲਾਬਾਦ ਬਲਾਕ ਦੇ ਪ੍ਰਧਾਨ ਹੋ, ਜਿੰਨੇ ਵੀ ਪਿੰਡ ਦੇ 160 ਪਿੰਡਾਂ ਦੇ ਸਰਪੰਚ ਹੈਗੇ, ਉਹਨਾਂ ਦੇ ਤੁਸੀਂ ਨੁਮਾਇੰਦਗੀ ਕਰਦੇ ਹੋ। ਸੋ ਪਿੰਡਾਂ ਦੇ ਜਿਹੜੇ ਸਰਪੰਚ ਹੈਗੇ ਆ, ਕੱਚੇ ਕਮਰੇ ਵਾਲੇ ਜਾਂ ਪੱਕਿਆਂ ਦੇ ਦਰਾੜਾਂ ਪੈ ਚੁੱਕੀਆਂ, ਉਹਦੇ ਬਾਰੇ ਤੁਸੀਂ ਕੀ ਹੱਲ ਕਰਾਓਗੇ ਸਰਕਾਰ ਕੋਲੋਂ?
ਜੀ ਸਰ, ਜਦੋਂ ਹੜ੍ਹ ਦਾ ਜਿਹੜਾ ਹੈਗਾ ਪ੍ਰਕੋਪ ਜਦੋਂ ਵਾਪਸ ਜਾਵੇਗਾ, ਲਗਭਗ ਮੇਰੇ ਹਿਸਾਬ ਨਾਲ, ਜਿੱਥੇ ਤੱਕ ਮੇਰਾ ਆਈਡੀਆ ਹੈ, ਖੁਦ ਦੀ ਕੈਲਕੂਲੇਸ਼ਨ, ਲਗਭਗ 10 ਤੋਂ 15 ਦਿਨ ਜਿਹੜਾ ਹੈਗਾ ਪਾਣੀ ਦੀ ਜਿਹੜੀ ਕਿ ਮਾਰ ਰਹਿ ਸਕਦੀ ਹੈ ਖੇਤਾਂ ਦੇ ਵਿੱਚ। ਮੈਂ ਖੁਦ ਮੌਕੇ ਤੇ ਆ ਕੇ ਵੇਖਿਆ, ਲਗਭਗ 11 ਪਿੰਡਾਂ ਦੇ ਵਿੱਚ ਮੈਂ ਜਿਹੜੀ ਕਿ ਮੇਰੀ ਡਿਊਟੀ ਲੱਗੀ ਹੋਈ ਹੈ, ਮੈਂ ਆਵਦੀ ਤਨਦੇਹੀ ਨਾਲ ਡਿਊਟੀ ਜਿਹੜੀ ਹੈਗੀ ਹੈ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਹੈਗੀ ਹੈ ਉਹ ਨਿਭਾ ਰਿਹਾ। ਜਿੰਨਾ ਵੀ ਕੋਈ ਅਸੀਂ ਸੈਂਟਰ ਬਣਾਇਆ ਹੋਇਆ ਹੈ, ਉਸ ਸੈਂਟਰ ਦੇ ਵਿੱਚੋਂ ਜਿਵੇਂ ਅਲੱਗ-ਅਲੱਗ ਪਿੰਡਾਂ ਨੂੰ ਜਿਹੜਾ ਹੈਗਾ ਰਾਸ਼ਨ ਪ੍ਰੋਵਾਈਡ ਕਰਵਾ ਰਿਹਾ। ਇੱਕ ਦਿਨ 'ਚ ਮੈਂ ਲਗਭਗ ਚਾਰ ਤੋਂ ਪੰਜ ਪਿੰਡਾਂ ਨੂੰ ਜਿਹੜਾ ਹੈਗਾ ਬਿਲਕੁਲ ਰਾਸ਼ਨ ਪ੍ਰੋਵਾਈਡ ਕਰਵਾਉਣਾ ਔਰ ਖੁਦ ਜਾ ਕੇ ਮੌਕੇ ਤੇ ਵੰਡਾ ਕੇ ਆਉਣਾ। ਦੂਸਰੀ ਗੱਲ ਰਹੀ ਮਕਾਨਾਂ ਦੀ, ਜਦੋਂ ਹੜ੍ਹ ਦਾ ਜਿਹੜਾ ਪ੍ਰਕੋਪ ਇਹ ਹਟ ਜਾਵੇਗਾ, ਉਸ ਤੋਂ ਬਾਅਦ ਕਈ ਜਿਹੜੇ ਮਕਾਨ ਜਿਹੜੇ ਹੜ੍ਹ ਦੀ ਮਾਰ ਹੇਠ ਆਏ ਹੋਏ ਨੇ, ਉਹ ਜਦੋਂ ਆਪਾਂ ਨੂੰ ਪਤਾ ਹੈ ਵੀ ਪਾਣੀ ਦਾ ਜਿਹੜਾ ਪ੍ਰਕੋਪ ਹੈ ਉਹ ਸੁੱਕੇਗਾ, ਉਸ ਤੋਂ ਬਾਅਦ ਕਈ ਕਮਰੇ ਜਿਹੜੇ ਹੈਗੇ ਨੇ, ਕਈ ਪਰਿਵਾਰਾਂ ਦੇ ਮਕਾਨ ਜਿਹੜੇ ਹੈਗੇ ਨੇ, ਉਹਨਾਂ ਦਾ ਖਦਸ਼ਾ ਜਿਹੜਾ ਹੈਗਾ ਪਾਟਣ ਦਾ ਬਣਿਆ ਹੋਇਆ ਹੈ। ਫਿਰ ਜਾ ਕੇ ਉਸ ਤੋਂ ਬਾਅਦ ਗਰਦੌਰੀ ਹੋ ਗਈ, ਮੌਕੇ ਤੇ ਜਾ ਕੇ ਅਸੀਂ ਪਿੰਡ-ਪਿੰਡ ਤੋਂ ਜਾ ਕੇ, ਘਰ-ਘਰ ਜਾ ਕੇ ਜਿੰਨਾ ਵੀ ਕਿਸੇ ਦਾ ਕੋਈ ਖਰਾਬਾ ਹੋਇਆ ਹੈ ਜਾਂ ਕੋਈ ਫਸਲ ਦਾ ਹੋਇਆ ਹੈ, ਕੋਈ ਚਾਰੇ ਦਾ ਹੋਇਆ ਹੈ, ਕੋਈ ਜਿਸ ਤਰ੍ਹਾਂ ਸਬਜ਼ੀਆਂ ਦਾ ਹੋਇਆ ਹੈ ਜਾਂ ਕੋਈ ਮਕਾਨਾਂ ਦਾ ਹੋਇਆ ਹੈ, ਉਹ ਮੌਕੇ ਤੇ ਜਾ ਕੇ ਪਟਵਾਰੀ ਸਾਹਿਬ, ਐਸਡੀਐਮ ਸਾਹਿਬ, ਅਸੀਂ ਖੁਦ, ਸਾਡੀ ਜਿਹੜੀ MLA ਸਾਹਿਬ ਦੀ ਟੀਮ ਜਿਹੜੀ ਹੈਗੀ ਹੈ, ਖੁਦ ਜਾ ਕੇ ਅਸੀਂ ਜਿੰਨਾ ਵੀ ਕੋਈ ਕਿਸੇ ਦਾ ਖਰਾਬਾ ਹੋਇਆ, ਨੁਕਸਾਨ ਹੋਇਆ, ਉਹਦੀ ਭਰਪਾਈ ਕਰਨ ਦੀ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕਰਾਂਗੇ।
ਸਰਪੰਚ ਸਾਹਿਬ, ਜਿਸ ਤਰ੍ਹਾਂ ਇਸੇ ਪਿੰਡ ਵਿੱਚ ਪਹਿਲੇ ਮੈਂ ਬੈਠ ਕਰਕੇ ਗਿਆ ਸੀ, ਬੀਬੀਆਂ ਇਕੱਠੀਆਂ ਹੋਈਆਂ ਸੀਗੀਆਂ, ਉਹਨਾਂ ਦਾ ਇੱਕ ਮੰਗ ਸੀ ਕਿ ਜਿਨ੍ਹਾਂ ਦੇ ਪਰਿਵਾਰ ਹੈਗੇ ਆ, ਜਿਹੜੇ ਦਿਹਾੜੀ ਦੱਪਾ ਕਰਦੇ ਆ, ਦਿਹਾੜੀਆਂ ਵੀ ਬੰਦ ਹੋ ਚੁੱਕੀਆਂ, ਉਹਨਾਂ ਤੱਕ ਰਾਸ਼ਨ ਪ੍ਰੋਵਾਈਡ ਕਰਵਾਇਆ ਜਾ ਰਿਹਾ ਜੀ?
ਜੀ ਸਰ, ਅੱਜ ਅਸੀਂ ਲਗਭਗ 100 ਕਿੱਟ ਲੈ ਕੇ ਆਏ ਹਾਂ। ਜਿਹੜੇ ਪਰਿਵਾਰ ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਹੈਗੀ ਹੈ, ਚਲੋ ਉਹ ਤਾਂ ਆਪਦਾ ਬਿਲਕੁਲ ਲੋੜ ਜਿਹੜੀ ਹੈਗੀ, ਜ਼ਰੂਰਤ ਆਪਦੀ ਹਰੇਕ ਤਰ੍ਹਾਂ ਦੀ ਪੂਰੀ ਕਰ ਲੈਂਦੇ ਨੇ। ਜਿਹੜੇ ਵਿਚਾਰੇ ਦਿਹਾੜੀ ਤੇ ਡਿਪੈਂਡ ਨੇ, ਉਹਨਾਂ ਦਾ ਇੰਤਜ਼ਾਮ ਕਰਾਉਣ ਵਾਸਤੇ ਇੱਕ ਇੱਕ ਅਸੀਂ ਰਾਸ਼ਨ ਕਿੱਟ ਅੱਜ ਪ੍ਰੋਵਾਈਡ ਕਰਵਾ ਰਹੇ ਹਾਂ। ਜਿੰਨਾ ਕੋਈ ਹੋਰ ਜਿਹੜੇ ਗਰੀਬੀ ਰੇਖਾ ਥੱਲੇ ਜਿਹੜੇ ਪਰਿਵਾਰ ਰਹਿ ਰਹੇ ਨੇ, ਜਿੰਨੀ ਉਹਨਾਂ ਨੂੰ ਹੋਰ ਜ਼ਰੂਰਤ ਹੋਏਗੀ ਰਾਸ਼ਨ ਦੀ, ਬਿਲਕੁਲ ਮੈਂ ਰਾਸ਼ਨ ਇਹਨਾਂ ਨੂੰ ਮੁਹੱਈਆ ਕਰਵਾ ਕੇ ਜਾਊਂਗਾ।
ਸਰਪੰਚ, ਅੰਤ ਸਵਾਲ ਜੋ ਹੈਗਾ, ਸਰਕਾਰ ਦੀ ਤਰਫੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਹੜ੍ਹ ਪ੍ਰਭਾਵਿਤਾਂ ਲਈ?
ਸਰ, ਅਲੱਗ-ਅਲੱਗ ਜਗ੍ਹਾ ਤੇ ਜਿਵੇਂ ਚੱਕ ਵਜੀਦੇ, ਚੱਕ ਖੀਵੇ ਜਿਹੜਾ ਹੈਗਾ ਰਾਹਤ ਕੈਂਪ ਬਣਿਆ ਹੋਇਆ ਹੈ, ਉੱਥੇ ਵੀ ਕਈ ਪਰਿਵਾਰ ਜਿਹੜੇ ਹੈਗੇ ਨੇ ਇਸ ਟਾਈਮ ਮੌਜੂਦ ਨੇ, ਜਿਨ੍ਹਾਂ ਦੇ ਡੰਗਰ ਵੀ ਔਰ ਉਹਨਾਂ ਨੂੰ ਅਸੀਂ ਚਾਰਾ ਵੀ, ਹਰੇਕ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈਗੀ ਆ, ਉਹ ਅਸੀਂ ਕੈਂਪ ਦੇ ਵਿੱਚ ਦਵਾ ਰਹੇ ਹਾਂ।
ਜੀ, ਧੰਨਵਾਦ ਜੀ। ਸੋ ਦੋਸਤੋ, ਗੱਲ ਕਰਦੇ ਆ ਪਿੰਡ ਦੇ ਮੌਜੂਦਾ ਸਰਪੰਚ ਮਿੰਦਰ ਸਿੰਘ ਨਾਲ। ਹਾਂਜੀ ਸਰਪੰਚ ਸਾਹਿਬ, ਸਰਕਾਰ ਕਿਸ ਤਰ੍ਹਾਂ ਇੰਤਜ਼ਾਮ ਕਰ ਰਹੀ ਹੈ, ਇਹਨਾਂ ਲੋਕਾਂ ਦੀ ਕਿਸ ਤਰ੍ਹਾਂ ਸਾਰ ਲੈ ਰਹੀ ਹੈ?
ਬਹੁਤ ਵਧੀਆ ਕਰ ਰਹੀ ਹੈ। ਅੱਜ ਸਾਡੇ ਕੋਲ ਰਾਸ਼ਨ ਵੀ ਆ ਗਿਆ, ਫੀਡ ਵੀ ਆ ਗਈ।
ਜੀ। ਅੱਛਾ, ਕਿੰਨਾ ਰਾਸ਼ਨ ਆਇਆ ਜੀ?
ਰਾਸ਼ਨ 160 ਗੱਟਾ ਆਇਆ ਜੀ।
ਜੀ, ਪਹਿਲਾਂ ਵੀ ਆਇਆ ਸੀਗਾ?
ਨਹੀਂ, ਫੀਡ 160 ਗੱਟਾ ਆਈ ਹੈ ਤੇ 100 ਕਿੱਟ ਦੂਸਰੀ ਆਈ ਹੈ ਰਾਸ਼ਨ।
ਸਰਕਾਰ ਨੂੰ ਕੀ ਕਹਿਣਾ ਚਾਹੋ ਜੋ?
ਧੰਨਵਾਦ ਕਰਨੇ ਸਰਕਾਰ ਦਾ, MLA Goldy ਸਾਹਿਬ ਵੀ ਧੰਨਵਾਦ ਕਰਨੇ।
ਲੈ ਰਹੇ ਸਾਰ ਲੋਕਾਂ ਦੀ?
ਹਾਂਜੀ, ਠੀਕ।
ਹੋਰ ਕੀ ਕਹਿਣਾ ਚਾਹੋ ਸਰਪੰਚ?
ਬਸ।
ਸੋ ਗੱਲ ਕਰਦੇ ਆ ਜਿਹੜੇ ਚੇਅਰਮੈਨ ਸੀਗੇ ਕਰਨੈਲ ਸਿੰਘ, ਉਹਦੇ ਬੇਟੇ ਜੀ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੋ ਹੜ੍ਹ ਪ੍ਰਭਾਵਿਤ ਲੋਕ ਹੋਏ ਆ?
ਪਹਿਲੀ ਤਾਂ ਗੱਲ ਹੈ, ਮੈਂ ਇਸ ਸਰਕਾਰ ਦਾ ਔਰ ਸਾਡੇ MLA ਸਾਹਿਬ ਦਾ, ਸਾਡੇ ਪ੍ਰਧਾਨ ਦਾ, ਇਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਫੀਡ ਔਰ ਰਾਸ਼ਨ ਪ੍ਰੋਵਾਈਡ ਕਰਾਇਆ ਹੈ। ਸਾਡੇ ਸਰਪੰਚ ਯੂਨੀਅਨ ਬਲਾਕ ਪ੍ਰਧਾਨ ਨੇ, ਇਹਨਾਂ ਨੇ ਵੀ ਸਾਡੀ ਪੂਰੀ ਸਾਰ ਲਈ ਹੈ। ਸਾਡੇ ਦੂਜੀ ਵਾਰੀ ਹੋ ਗਈ ਸਾਡੇ ਕੋਲ ਆ ਕੇ ਸਾਡੇ ਬਾਰੇ ਪੁੱਛ ਦੱਸ ਕਰ ਰਹੇ ਸੀ ਤੇ ਇਹਨਾਂ ਨੇ ਪੂਰਾ ਸਾਡਾ ਸਾਥ ਵੀ ਦਿੱਤਾ ਹੈ, ਰਾਸ਼ਨ ਵੀ ਸਾਨੂੰ ਪ੍ਰੋਵਾਈਡ ਕਰਾਇਆ ਹੈ ਤੇ MLA ਸਾਹਿਬ ਨੇ ਵੀ ਪੂਰਾ ਸਾਥ ਦਿੱਤਾ ਹੈ। ਅੱਗੇ ਗੱਲ ਰਹੀ, ਵਿਧਾਇਕ ਸਾਡਾ ਸਾਡੇ ਨਾਲ ਖੜਾ ਹੈ। ਅਸੀਂ ਉਹਨਾਂ ਦੀ ਜਿੰਨੀ ਸਪੋਰਟ ਹੋਵੇ ਅਸੀਂ ਕਰੀਦਾ ਸੀ, ਉਨੀ ਹੀ ਉਹ ਸਾਡੀ ਅੱਜ ਕਰ ਰਿਹਾ ਹੈ। ਜੀ। ਅੱਗੇ ਅਸੀਂ ਉਹਨਾਂ ਕੋਲੋਂ ਗਿਰਦਾਵਰੀਆਂ ਦੀ ਜਾਂ ਕੋਈ ਵੀ ਮੰਗ ਕੀਤੀ ਹੈ, ਉਹਨਾਂ ਨੇ ਸਪੈਸ਼ਲ ਅੱਜ ਪਟਵਾਰੀ ਸਾਹਿਬ ਵੀ ਸਾਡੇ ਕੋਲ ਭੇਜਿਆ ਹੈ। ਠੀਕ ਹੈ ਜੀ, ਸਰਪੰਚ ਸਾਹਿਬ ਨੂੰ ਨਾਲ ਭੇਜਿਆ ਹੈ, ਨਾਲ ਆਏ ਨੇ ਹੋਰ ਵੀ ਸਾਡੇ ਸੱਜਣ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਸਾਨੂੰ ਜਿਵੇਂ ਰਾਸ਼ਨ ਪ੍ਰੋਵਾਈਡ ਕੀਤਾ ਗਿਆ, ਉਵੇਂ ਸਾਨੂੰ ਅੱਗੇ ਜੋ ਸਾਡੀ ਹੜ੍ਹ ਦੇ ਵਿੱਚ ਜ਼ਮੀਨਾਂ ਦਾ ਨੁਕਸਾਨ ਹੋਇਆ ਹੈ, ਉਹ ਵੀ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਔਰ ਇਸ ਸਰਪੰਚ ਸਾਹਿਬ ਅੱਗੇ ਵੀ, ਵਿਧਾਇਕ ਸਾਹਿਬ ਦੇ ਅੱਗੇ ਵੀ, ਵੀ ਸਾਨੂੰ ਉਸ ਹਿਸਾਬ ਤਰ੍ਹਾਂ ਸਾਨੂੰ ਉਹ ਵੀ ਗ੍ਰਾਂਟ ਦਿੱਤੀ ਜਾਵੇ। ਜੀ, ਜੋ ਖਰਾਬੇ ਦੀ ਬਣਦੀ ਹੈ, ਉਹ ਖਰਾਬਾ ਸਾਨੂੰ ਦਿੱਤਾ ਜਾਵੇ। ਕਈ ਮਕਾਨ ਪਾਟੇ ਨੇ, ਕਈ ਡਿੱਗੇ ਨੇ। ਪਹਿਲੇ ਵੀ ਅਸੀਂ ਪਿਛਲੀ ਵਾਰੀ ਵੀ ਇੱਕ ਦੋ ਮਕਾਨ ਡਿੱਗੇ ਸੀ, ਸਾਨੂੰ ਉਹਨਾਂ ਨੇ ਸਾਨੂੰ ਕਰਵਾਏ ਸੀ ਮੁਆਵਜ਼ਾ, ਪਰ ਹੁਣ ਸਰਪੰਚ ਸਾਹਿਬ ਆਏ ਹੋਏ ਨੇ, ਇਹਨਾਂ ਨੂੰ ਦਿਖਾਵਾਂਗੇ ਵੀ ਔਰ ਕਰਵਾਵਾਂਗੇ ਵੀ।
ਵੀਰ ਜੀ, ਜਿਹੜੇ ਹੜ੍ਹ ਪ੍ਰਭਾਵਿਤ ਹੋਏ ਆ, ਹਰਾ ਚਾਰਾ ਵੀ ਖਤਮ ਹੋ ਗਿਆ, ਜੋ ਝੋਨਾ ਵੀ 100% ਕਰੀਬ ਕਈਆਂ ਜਗ੍ਹਾ ਤੇ ਖਤਮ ਹੋਇਆ। ਘੱਟੋ ਘੱਟ ਮੁਆਵਜ਼ਾ ਕਿੰਨਾ ਚਾਹੀਦਾ ਮੰਨ ਲੈ ਕਿਸਾਨਾਂ ਨੂੰ ਜੀ?
ਘੱਟੋ ਘੱਟ 1.5 ਤੋਂ 2 ਲੱਖ, 1.5 ਤੋਂ 2 ਲੱਖ ਦੇ ਵਿੱਚ ਕਿਸਾਨ ਨੂੰ ਕਿੱਲੇ ਦਾ ਮੁਆਵਜ਼ਾ ਚਾਹੀਦਾ ਜੀ। ਜੋ ਖਰਚਾ ਕਰ ਚੁੱਕਾ ਹੈ, ਅੱਜ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਹੈ, ਇੰਨਾ ਘੱਟੋ ਘੱਟ ਚਾਹੀਦਾ ਹੈ।
ਜੀ, ਧੰਨਵਾਦ ਵੀਰ।
Thank you sir.